ਮੈਂ ਜਦ ਇਸ ਹਾਲ ਵਿੱਚ ਐਂਟਰ ਕਰ ਰਿਹਾ ਸੀ ਤੇ ਮੈਨੂੰ ਮੱਕੜ ਸਾਹਿਬ ਦੇ ਚੈਨਲ ਦੇ ਇੱਕ ਪੱਤਰਕਾਰ ਸਾਹਿਬ ਨੇ ਪੁੱਛਿਆ ਕਿ ਪੰਜਾਬ ਸੰਕਟ ਵਿੱਚ ਹੈ, ਪੰਜਾਬ ਵਿੱਚ ਨਸ਼ੇ ਹੈ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਹੈ, ਤੁਸੀਂ ਕਿਵੇਂ ਦੇਖਦੇ ਹੋ? ਔਰ ਮੈਂ ਉਹਨਾਂ ਨੂੰ ਕਿਹਾ ਕਿ ਪੰਜਾਬ ਨੂੰ ਇੱਕ ਨਿਰਾਸ਼ਾਮਈ ਪ੍ਰਿਜ਼ਮ ਦੇ ਵਿੱਚੋਂ ਦੇਖਣਾ ਬੰਦ ਕਰੀਏ। ਇੰਨੀ ਵੀ ਮਾੜੀ ਗੱਲ ਨਹੀਂ ਹੈ। ਪੰਜਾਬ, ਜਿਹੜਾ ਪੰਜਾਬ ਮੁਗਲ ਧਾੜਵੀਆਂ ਦੀ ਲੁੱਟ ਤੋਂ ਬਾਅਦ ਖੜਾ ਹੋ ਗਿਆ, ਜਿਹੜਾ ਪੰਜਾਬ ਅੰਗਰੇਜ਼ਾਂ ਦੀ ਲੁੱਟ ਤੋਂ ਬਾਅਦ, ਧੱਕਿਆਂ ਦੇ ਬਾਅਦ ਖੜਾ ਹੋ ਗਿਆ, ਅੱਜ ਤਾਂ ਅਸੀਂ ਸਾਰੇ ਆਪਣੇ ਹੀ ਹੈ। ਅੱਜ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਸਾਡੀਆਂ ਆਪਣੀਆਂ ਗਲਤੀਆਂ ਹੋ ਸਕਦੀਆਂ, ਸਾਡੇ ਤੇ ਸਮੇਂ ਦੀ ਜਿਹੜੇ ਅਗਵਾਈ ਕਰਨ ਵਾਲੇ ਲੋਕ ਸੀ ਉਹਨਾਂ 'ਚ ਕਮੀ ਹੋ ਸਕਦੀ ਹੈ, ਸਾਡੇ ਲੋਕਾਂ ਦੇ ਵਿੱਚ ਕਮੀ ਨਹੀਂ ਹੈ। ਨਾ ਪੰਜਾਬ ਦੀ ਧਰਤੀ ਵਿੱਚ ਕਮੀ ਹੈ, ਨਾ ਪੰਜਾਬ ਦੇ ਪੌਣ ਪਾਣੀ ਵਿੱਚ ਕਮੀ ਹੈ ਔਰ ਨਾ ਹੀ ਪੰਜਾਬ ਦੀਆਂ ਮਾਵਾਂ ਨੇ ਸੁਘੜ, ਸਿਆਣੇ ਤੇ ਜੁਝਾਰੂ ਪੁੱਤ ਜੰਮਣੇ ਬੰਦ ਕੀਤੇ ਹੈ। ਪੰਜਾਬੀਆਂ ਨੇ ਕੈਨੇਡਾ ਦੀ ਧਰਤੀ ਨੂੰ ਵਿਕਸਿਤ ਕੀਤਾ ਹੈ। ਅਸੀਂ ਕੈਨੇਡਾ ਬਿਲਡ ਕੀਤਾ, ਅਸੀਂ ਅਮਰੀਕਾ ਬਿਲਡ ਕੀਤਾ, ਅਸੀਂ ਯੂਰਪ ਬਿਲਡ ਕੀਤਾ। ਜਦ ਦੁਨੀਆ ਵਿੱਚ ਜਾਣ ਦਾ ਮੌਕਾ ਮਿਲਦਾ ਹੈ, ਫਿਰ ਪਤਾ ਚੱਲਦਾ ਹੈ। ਮੈਨੂੰ ਪਿੱਛੇ ਜਿਹੜੇ ਇੰਟਰਨੈਸ਼ਨਲ ਡੈਲੀਗੇਸ਼ਨ ਭਾਰਤ ਤੋਂ ਗਏ ਆਪਰੇਸ਼ਨ ਸਿੰਦੂਰ ਦੇ ਸਬੰਧ ਵਿੱਚ, ਮੈਨੂੰ ਚਾਰ ਦੇਸ਼ਾਂ ਵਿੱਚ ਜਾਣ ਦਾ ਮੌਕਾ ਮਿਲਿਆ ਉਸ ਡੈਲੀਗੇਸ਼ਨ ਦੇ ਵਿੱਚ: ਸਾਊਦੀ ਅਰੇਬੀਆ, ਬਹਿਰੀਨ, ਕੁਵੈਤ ਤੇ ਅਲਜੀਰੀਆ। ਔਰ ਉੱਥੇ ਜਾ ਕੇ ਜਿਹੜੇ ਸਾਡੇ ਭਾਰਤੀਆਂ ਦੀ, ਖਾਸ ਕਰਕੇ ਪੰਜਾਬੀਆਂ ਦੀ ਸੌਫਟ ਪਾਵਰ ਜੋ ਦੇਖੀ, ਜੋ ਪ੍ਰਭਾਵ ਦੇਖਿਆ, ਉਹਨੇ ਮੇਰੇ ਹੌਸਲੇ ਦੁੱਗਣੇ ਕਰ ਦਿੱਤੇ।